ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜਿੰਦਾਬਾਦ। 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 ਰੰਧਾਵਾ ਸਾਹਿਬ ਜਿੰਦਾਬਾਦ। ਰਾਜੀਵ ਸ਼ਰਮਾ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਇਨਕਲਾਬ ਜਿੰਦਾਬਾਦ।
ਖਲੋ ਕੇ ਗੱਲ ਕਰਨ ਲੱਗਾ। ਅੱਜ ਮੈਂ ਵੇਖਾਂਗਾ ਡੇਰਾ ਬਾਬਾ ਨਾਨਕ ਹਲਕੇ 'ਚ ਅਕਾਲੀ ਦਲ ਦਾ ਤੇ ਕਾਂਗਰਸ ਦਾ ਬਸਤਾ ਕਿਹੜਾ ਫੜਦਾ ਹੈ। ਮੈਂ 2 ਸਾਲ ਤਾਂ ਨਹੀਂ ਕਿਸੇ ਨੂੰ ਕੁਝ ਵੀ ਕਿਹਾ, ਪਰ ਇੱਕ ਗੱਲ ਸੁਣ ਲਓ, ਜਾਚ ਮੈਨੂੰ ਸਾਰੀ ਆ ਸਾਰੇ ਕੰਮ ਕਰਨ ਦੀ। ਫਿਰ ਮੈਨੂੰ ਕੋਈ ਜਿੰਨਾ ਮਰਜ਼ੀ ਮਾੜਾ ਚੰਗਾ ਕਹੇ ਕਿ ਉਹਨੇ ਬੜਾ ਧੱਕਾ ਕਰਾਇਆ, ਫਿਰ ਮੈਂ ਉਹਨੂੰ ਕਰਕੇ ਵਿਖਾਊਂਗਾ ਜਿਹੜਾ ਉਹਨੇ ਅੱਜ ਤੱਕ ਸਮਾਂ ਨਾ ਦੇਖਿਆ ਹੋਵੇ, ਉਹ ਵੀ ਕਰਕੇ ਵਿਖਾਊਂਗਾ। ਆ ਤਾਂ ਹੀ ਮੈਂ ਬੋਲਣ ਡਿਆ ਨਾ, ਲਾਈਵ ਚਲਾਉਣ ਡਿਆ ਨਾ, ਮੈਂ ਤਾਂ ਬੋਲਣ ਡਿਆ ਕਿ ਉਹ ਜਿਹੜੇ ਘਰਾਂ 'ਚ ਬੈਠੇ ਉਹ ਵੀ ਸੁਣ ਲੈਣ ਮੇਰੀ ਗੱਲ।
ਸਰਦਾਰ ਸਾਹਿਬ।
ਮੈਂ ਹਰ ਵਾਰੀ ਕਹਿੰਦਾ ਕਿ ਜਿਹੜੀ ਭਾਜੀ ਇਹਨਾਂ ਮੈਨੂੰ 2022 ਚ ਪਾਈ ਆ, ਸਮਾਂ ਆ ਗਿਆ।
ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਆਪ ਆਏ, ਉਹਦੇ ਘਰ ਉਹਦੇ ਅਫਸੋਸ ਕਰਕੇ ਗਏ, ਨਾਲ ਉਹਦੇ ਪਰਿਵਾਰ ਨੂੰ 1 ਕਰੋੜ ਦੀ ਰਾਸ਼ੀ ਦੇ ਕੇ ਗਏ। ਪਹਿਲਾਂ ਹੋਇਆ ਸੀ? ਹੋਇਆ ਸੀ? ਡੇਰਾ ਬਾਬਾ ਨਾਨਕ ਫਤਿਹਗੜ੍ਹ ਚੂੜੀਆਂ ਦੇ ਵਿੱਚ ਦੋ ਸਾਡੇ ਫੌਜ ਦੇ ਜਵਾਨ ਸ਼ਹੀਦ ਹੋਏ। ਆਪ ਆਏ ਮਾਨ ਸਾਹਿਬ, ਔਰ ਜਿਹੜੀ ਗੱਲ ਕਹੀ ਸੀ ਦਿੱਲੀ ਦੀ ਤਰਜ਼ ਤੇ, ਜੇ ਕੋਈ ਸਾਡਾ ਜਵਾਨ ਸ਼ਹੀਦ ਹੁੰਦਾ ਹੈ, ਉਹਨੂੰ 1 ਕਰੋੜ ਰੁਪਈਆ ਦੇ ਕੇ ਆਵਾਂਗੇ, ਉਹਦੀ ਸ਼ਹਾਦਤ ਹੈ। ਸਾਡਾ ਫਰਜ਼ ਬਣਦਾ ਹੈ, ਅਸੀਂ ਉਹ ਕਮੀ ਤੇ ਨਹੀਂ ਪੂਰੀ ਕਰ ਸਕਦੇ, ਪਰ ਜ਼ਖਮਾਂ ਤੇ ਮੱਲ੍ਹਮ ਤੇ ਲਗਾ ਹੀ ਸਕਦੇ
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਆਪਣੇ ਇਸ ਮੀਟਿੰਗ ਨੂੰ?
ਬਹੁਤ ਖੁਸ਼ੀ ਦੀ ਗੱਲ ਹੈ ਜੀ, ਇਹਨਾਂ ਲੋਕਾਂ ਦਾ ਪਿਆਰ, ਮਾਣ ਸਤਿਕਾਰ ਮਿਲ ਰਿਹਾ। ਮੈਂ ਸਦਾ ਰਿਣੀ ਹਾਂ ਜੀ, ਕਿਉਂਕਿ ਆਸ ਹੈ ਇਹਨਾਂ ਨੂੰ, ਕਿਉਂਕਿ ਕਾਂਗਰਸ ਨੂੰ ਵੀ ਮੌਕਾ ਦੇ ਦਿੱਤਾ, ਕਾਂਗਰਸ ਦਾ ਵੀ ਐਮਪੀ ਬਣਾਇਆ, ਬੀਜੇਪੀ ਦਾ ਵੀ ਬਣਾਇਆ। ਜੋ ਇਹਨਾਂ ਦੀ ਕਾਰਗੁਜ਼ਾਰੀ ਤੁਸੀਂ ਦੇਖੀ ਆ, ਇਹ ਜਿੰਨਾ ਕਿ ਦਿੱਲੀ ਦੇ ਵਿੱਚ ਆਪਣੇ ਪੰਜਾਬ ਦੇ ਮੁੱਦੇ ਰੱਖ ਸਕੇ ਨੇ, ਉਹ ਤੁਹਾਡੇ ਸਾਹਮਣੇ ਹੀ ਆ। ਪਰ ਹੁਣ ਲੋਕਾਂ ਦਾ ਮਨ ਬਣਿਆ ਹੈ ਵੀ ਆਪਣੇ ਪਰਿਵਾਰ ਦੇ ਜੀਅ ਨੂੰ, ਆਪਣੇ ਨੌਜਵਾਨ ਵੀਰ ਬੱਚੇ ਨੂੰ ਮੌਕਾ ਦਈਏ, ਤਾਂ ਜੋ ਕਿ ਸਾਡੀਆਂ ਸਮੱਸਿਆਵਾਂ ਜਿਹੜੀਆਂ ਨੇ ਉਹ ਦਿੱਲੀ ਜਾ ਕੇ ਰੱਖ ਸਕਣ।
ਇਹ ਗੁਰਦਾਸਪੁਰ ਤੋਂ ਸੂਤਰ ਪਤਾ ਲੱਗਿਆ ਵੀ ਪਾਹੜਾ ਸਾਹਿਬ ਆ ਰਹੇ ਨੇ, ਕਿਸ ਹਿਸਾਬ ਨਾਲ ਮੁਕਾਬਲਾ ਦੇਖਦੇ ਹੋ?
ਦੇਖੋ ਜੀ, ਜਿਹੜੇ ਵੀ ਆ ਰਹੇ ਨੇ, ਕਿਉਂਕਿ ਹਰ ਪਾਰਟੀਆਂ ਨੇ ਆਪਣੇ ਕੈਂਡੀਡੇਟ ਖਿਲਾਰਨੇ ਨੇ। ਬੀਜੇਪੀ ਨੇ ਆਪਣਾ ਖਿਲਾਰਿਆ, ਅਕਾਲੀ ਦਲ ਨੇ ਆਪਣਾ ਖਿਲਾਰਿਆ, ਕਾਂਗਰਸ ਆਪਣਾ ਖਿਲਾਰੂਗੀ। ਉਹ ਤੇ ਲੋਕ ਡਿਪੈਂਡ ਆ, ਲੋਕਾਂ ਤੇ ਡਿਪੈਂਡ ਆ ਵੀ ਲੋਕਾਂ ਨੇ ਕਿਹੜੀ ਪਾਰਟੀ ਹੁਣ ਚੁਣਨੀ ਆ, ਕਿਉਂਕਿ 2 ਸਾਲ ਮਾਨ ਸਾਹਿਬ ਦੇ ਕੰਮ ਇੱਥੇ ਗਿਣਾਏ ਨੇ, ਹਾਲੇ ਤੇ ਅੱਧੇ ਅੱਧੇ ਵੀ ਨਹੀਂ ਗਿਣਾਏ ਗਏ। ਠੀਕ ਹੈ, ਕਈ ਐਸੇ ਕੰਮ ਨੇ ਜਿਹੜੇ ਹਾਲੇ ਸਾਡੇ ਕੋਲ ਦੱਸੇ ਨਹੀਂ ਗਏ। ਸੋ ਕਹਿਣ ਦਾ ਭਾਵ ਪਹਿਲਾਂ ਗੱਲਾਂ ਸੀ, ਪਹਿਲਾਂ ਜਾਤ ਪਾਤ, ਧਰਮ ਦੇ ਨਾਂ ਤੇ, ਪੰਥ ਦੇ ਨਾਂ ਤੇ ਲੋਕ ਵੋਟ ਪਾਉਂਦੇ ਸੀ, ਪਰ ਹੁਣ ਲੋਕ ਜਿਹੜੀ ਹੈ, ਕਿਉਂਕਿ ਉਹਨਾਂ ਦਾ ਸਤਿਕਾਰ ਕਰਦੇ ਆ, ਉਹ ਇੱਕ ਅਲੱਗ ਹੈ। ਸਿਆਸਤ ਜਿਹੜੀ ਹੈ, ਪਿੰਡਾਂ ਦੇ ਵਿੱਚ ਲੋਕ ਸਰਪੰਚ ਬਣਾਉਂਦੇ ਨੇ, ਕਿਉਂ ਵੀ ਕੰਮ ਕਰੇ।
ਵਾਰਡਾਂ ਦੇ ਵਿੱਚ ਐਮਸੀ ਬਣਾਉਂਦੇ ਨੇ ਕਿਉਂਕਿ ਵਾਰਡ ਦੀ ਤਰੱਕੀ ਹੋਵੇ। ਹਲਕੇ ਦੇ ਵਿੱਚ ਐਮਐਲਏ ਬਣਾਉਂਦੇ ਨੇ, ਹਲਕੇ ਦਾ ਨੁਹਾਰ ਬਦਲੇ। ਲੋਕ ਸਭਾ ਦੇ ਵਿੱਚ ਐਮਪੀ ਬਣਾਉਂਦੇ ਨੇ, ਸਾਡੇ ਲੋਕਾਂ ਦੀ ਆਵਾਜ਼ ਦਿੱਲੀ ਤੱਕ ਪਹੁੰਚੇ। ਸੋ ਜੇ ਅਗਲੀਆਂ ਦੋਵਾਂ ਸਰਕਾਰਾਂ ਨੇ ਪਹੁੰਚਾਈ ਆ ਪਹਿਲਾਂ, ਤੇ ਫਿਰ ਲੋਕ ਆਪੇ ਵੋਟਾਂ ਪਾ ਦੇਣਗੇ। ਜਦੋਂ ਲੋਕਾਂ ਨੇ ਪਰਖਿਆ ਉਹਨਾਂ ਨੂੰ, ਜੇ ਕਿਸੇ ਨੇ ਗੱਲ ਕੀਤੀ ਨਹੀਂ ਆ, ਤੇ ਫਿਰ ਹੁਣ ਲੋਕ ਚਾਹੁੰਦੇ ਨੇ ਵੀ ਨਵੀਂ ਪਾਰਟੀ ਨੂੰ ਮੌਕਾ ਦਈਏ, ਨਵੇਂ ਨੌਜਵਾਨ ਨੂੰ ਮੌਕਾ ਦਈਏ ਜਿਹਦਾ ਗੁੱਟ ਫੜ ਸਕੇ।
ਵਿਰੋਧੀ ਕਹਿ ਰਹੇ ਵੀ ਇਹਨਾਂ ਕੋਲ ਆਮ ਬੰਦੇ ਨਹੀਂ ਹੈਗੇ, ਤਾਂ ਕਿ ਐਮਐਲਏ ਨੂੰ ਲਿਸਟਾਂ ਤੇ ਜਾ ਰਹੀਆਂ ਨੇ।
ਮੈਂ ਮੰਤਰੀ ਦਾ ਮੁੰਡਾ, ਮੈਂ ਐਮਐਲਏ ਦਾ ਮੁੰਡਾ, ਮੈਂ ਕੌਣ ਆ?
ਨਹੀਂ, ਤੁਸੀਂ ਐਮਐਲਏ ਹੋ ਜੀ।
ਹਾਂ, ਨਹੀਂ ਨਹੀਂ ਨਹੀਂ, ਮੈਂ ਕੌਣ? ਐਮਐਲਏ ਤੋਂ ਪਹਿਲਾਂ ਕੌਣ ਹਾਂ ਮੈਂ?
ਨਹੀਂ, ਹੁਣ ਕਹਿ ਰਹੇ ਜੀ, ਕਹਿੰਦੇ ਹੁਣ ਬੰਦੇ ਨਹੀਂ ਹੈ।
ਨਹੀਂ, ਪਹਿਲਾਂ ਕੌਣ ਹਾਂ? ਨਹੀਂ, ਪਹਿਲਾਂ ਕੌਣ ਹਾਂ ਮੈਂ?
ਗੱਲ ਹੁੰਦੀ ਕਰ ਰਹੇ ਜੀ।
ਉਹਨਾਂ ਰਾਜੀਵ ਸ਼ਰਮਾ ਚੇਅਰਮੈਨ ਆ, ਇਹਦੇ ਪਿਤਾ ਜੀ ਤਾਲੇ ਬਣਾਉਣ ਦਾ ਕੰਮ ਕਰਦੇ ਸੀ। ਗੁਰਦੀਪ ਜੀ ਰੰਧਾਵਾ ਸਾਹਿਬ, ਠੀਕ ਹੈ, ਆਮ ਘਰ ਚੋਂ ਨੇ। ਸਮੁੱਚੀ ਟੀਮ ਆ ਰਣਜੀਤ ਬਾਠ, ਇਹਦਾ ਕੀ ਸਿਆਸਤ ਦੇ ਨਾਲ ਕੀ ਤਲਕਾਤ ਹੈ? ਇਹ ਆਮ ਬੰਦੇ ਨੇ। ਜੇ ਮੈਨੂੰ ਐਮਪੀ ਦੀ ਟਿਕਟ ਦਿੱਤੀ ਹੈ, ਫਿਰ ਵਿਰੋਧੀਆਂ ਨੂੰ ਪੀੜ ਕਾਹਦੀ ਯਾਰ? ਸਾਡੇ ਵਰਗੇ ਐਮਪੀ ਨਹੀਂ ਬਣ ਸਕਦੇ ਹੈ? ਡਰ ਲੱਗਦਾ ਹੈ ਅਸਲ ਦੇ ਵਿੱਚ, ਕਿਉਂਕਿ ਉਹਨਾਂ ਨੇ ਦੇਖਿਆ ਵੀ ਅਸਲ ਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਸਾਡੀ ਪਾਰਟੀ ਆ ਇਹ ਬਿਨ ਸਰਵੇ ਤੋਂ ਬਿਨਾਂ ਨਹੀਂ ਚੱਲਦੀ।
ਐਮਐਲਏ ਬਾੜਾ ਵੀ ਤੇ ਐਮਐਲਏ ਉਹ ਕਿਹੜਾ ਨਹੀਂ।
ਜਿਹੜਾ ਬੰਦਾ ਕੰਮ ਕਰਨ ਵਾਲਾ ਹੈ, ਉਹ ਭਾਵੇਂ ਘਰ ਵੀ ਬੈਠਾ ਹੋਵੇ, ਉਹਦਾ ਗੁੱਟ ਫੜ ਕੇ ਕਹਿੰਦੇ ਚੱਲ ਅੱਗੇ ਹੋ। ਆ ਹੁਣ ਐਮਪੀ ਦੀ ਟਿਕਟ ਹੈ ਜਿਹੜੀ, ਪਾਰਟੀ ਨੇ ਜਦੋਂ ਮੇਰਾ ਨਾਮ ਲਿਆ, ਠੀਕ ਹੈ ਜੀ, ਮੈਨੂੰ ਖੁਸ਼ੀ ਹੋਈ ਵੀ ਯਾਰ ਇਹਦਾ ਮਤਲਬ ਵੀ ਪਾਰਟੀ ਮੇਰੇ ਤੇ ਵਿਸ਼ਵਾਸ ਕਰਦੀ ਹੈ, ਇੰਨਾ ਮਾਣ ਸਤਿਕਾਰ ਦੇ ਰਹੀ ਹੈ, ਤੇ ਮੇਰਾ ਫਰਜ਼ ਬਣਦਾ ਹੈ ਵੀ ਇਹ ਸੀਟ ਜਿਹੜੀ ਹੈ, ਕਿਉਂਕਿ ਜੇ ਅਰਵਿੰਦ ਕੇਜਰੀਵਾਲ ਜੀ ਬਾਹਰ ਹੁੰਦੇ ਤੇ ਸ਼ਾਇਦ ਕਿਤੇ ਨਾ ਕਿਤੇ ਸਾਨੂੰ ਥੋੜਾ ਜਿਹਾ ਸਪੀਡ ਸਾਡੀ ਘੱਟ ਹੁੰਦੀ, ਸਾਡੇ ਸੀਐਮ ਸਾਹਿਬ ਦੇ ਥੋੜਾ ਜਿਹਾ, ਕਿਉਂਕਿ ਜਦੋਂ ਮੇਨ ਆਗੂ ਬਾਹਰ ਹੋਣ ਤੇ ਫਿਰ ਥੋੜਾ ਜਿਹਾ ਬੋਝ ਘੱਟ ਜਾਂਦਾ, ਪਰ ਹੁਣ ਉਹ ਆਪ ਅੰਦਰ।
ਸਰ,
ਸਾਨੂੰ ਇਹ ਹੈ ਵੀ ਆਪਾਂ ਜਿੱਤ ਕੇ ਜਿਹੜਾ ਸੀਟ ਜਿਹੜੀ ਆ ਉਹਨਾਂ ਦੀ ਝੋਲੀ 'ਚ ਪਾਈਏ, ਕਿਉਂਕਿ ਬੜਾ ਤਸ਼ੱਦਦ, ਬੜਾ ਤਾਨਾਸ਼ਾਹੀ ਚੱਲ ਰਿਹਾ।
ਮਾਨ ਸਾਹਿਬ,
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਉਹਨਾਂ ਨੂੰ ਇਹੋ ਮੈਸੇਜ ਦੇਣਾ ਚਾਹੁੰਦਾ, ਹੁਣ ਤੱਕ ਮਾਨ ਸਾਹਿਬ ਨੇ ਤਕਰੀਬਨ 45,000 ਦੇ ਕਰੀਬ ਨੌਕਰੀਆਂ ਦੇ ਦਿੱਤੀਆਂ। ਤਗੜੇ ਹੋ ਕੇ ਪੜ੍ਹੋ ਲਿਖੋ, ਵਧੀਆ ਕੰਮ ਕਰੋ। ਅੱਜ ਦੇ ਸਮੇਂ ਪਹਿਲੀਆਂ ਗੱਲਾਂ ਖਤਮ ਨੇ, ਸਿਫਾਰਸ਼ ਨਾਲ ਨੌਕਰੀ ਮਿਲ ਜੂਗੀ, ਪੈਸੇ ਨਾਲ ਨੌਕਰੀ ਮਿਲ ਜੂਗੀ। ਹੁਣ ਜਿਹਦਾ ਹੱਕ ਬਣਦਾ ਹੈ ਉਹਨੂੰ ਨੌਕਰੀ ਮਿਲੂਗੀ। ਤਗੜੇ ਹੋ ਕੇ ਮਿਹਨਤ ਕਰਨ ਆਪਣੇ, ਔਰ ਜਿਹੜੀ ਸਾਡੀ ਸਰਕਾਰ ਹੈ ਉਹ ਰਾਤ ਦਿਨ ਉਹਨਾਂ ਦੇ ਨਾਲ।
ਸ਼ੇਰ ਭਾਈ, ਮਾਨ ਸਾਹਿਬ ਨਾਰਾ ਦੇ ਰਹੇ ਨੇ 13-0 ਦਾ, ਪਰ ਚਰਨਜੀਤ ਚੰਨੀ ਕਹਿ ਰਹੇ ਨੇ ਵੀ 4 ਜੂਨ ਤੋਂ ਬਾਅਦ ਸਰਕਾਰ ਡਿੱਗ ਜਾਣੀ ਹੈ ਮਾਨ ਸਾਹਿਬ ਦੀ, ਕੀ ਕਹੋਗੇ?
ਇਹ ਤੇ ਬੱਕਰੀਆਂ ਦੇ ਦੁੱਧ ਵੀ ਕੱਢਦੇ ਰਹੇ ਨੇ ਚੰਨੀ ਸਾਹਿਬ, ਇਹ ਟੈਂਟ ਵੀ ਲਾਉਂਦੇ ਰਹੇ ਨੇ, ਇਹ ਰਕਸ਼ਾ ਵੀ ਚਲਾਉਂਦੇ ਰਹੇ ਨੇ, ਸਾਰੇ ਕੰਮ ਤੇ ਚੰਨੀ ਸਾਹਿਬ ਕਰਦੇ ਰਹੇ ਨੇ। ਸੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਦੇਖੋ ਜਿਹੜੇ ਵਿਰੋਧੀ ਨੇ, ਵਿਰੋਧੀਆਂ ਦੀ ਗੱਲ ਨੂੰ ਸੀਰੀਅਸਲੀ ਨਾ ਲਿਆ ਕਰੋ। ਹੁਣ ਤੁਹਾਡੇ ਸਾਹਮਣੇ ਹੀ ਹੈ, ਜੇ ਤੇ ਮੈਂ ਝੂਠ ਬੋਲਾਂ ਤੇ ਮੈਨੂੰ ਆਹ ਕੈਮਰਾ ਤੁਹਾਡਾ ਚੱਲ ਰਿਹਾ, ਮੈਨੂੰ ਕਲੀਅਰ ਦੱਸ ਦਿਓ। ਇਹ ਵਿਰੋਧੀ ਕਹਿੰਦੇ ਸੀ ਨਾ ਵੀ ਪਹਿਲਾਂ ਕਹਿੰਦੇ ਸਰਕਾਰ ਨਹੀਂ ਬਣਦੀ ਇਹਨਾਂ ਦੀ, ਕਹਿੰਦੇ ਸੀ ਕਿ ਨਹੀਂ? ਸੱਚ ਦੱਸੋ, ਕਹਿੰਦੇ ਸੀ, ਫਿਰ ਬਣ ਗਈ। ਫਿਰ ਕਹਿੰਦੇ ਨਹੀਂ 6 ਮਹੀਨੇ ਨਹੀਂ ਚੱਲਦੀ, ਕਹਿੰਦੇ ਸੀ ਕਿ ਨਹੀਂ? ਉਹ ਵੀ ਚੱਲ ਪਈ। ਫਿਰ ਕਹਿੰਦੇ ਬਿਜਲੀ ਵਾਲੀ ਗਰੰਟੀ ਜਿਹੜੀ ਇਹਨਾਂ ਕੋਲ ਪੂਰੀ ਨਹੀਂ ਹੋਣੀ, ਕਹਿੰਦੇ ਸੀ ਕਿ ਨਹੀਂ? ਉਹ ਵੀ ਹੋ ਗਈ। ਇਹ ਤੇ ਦਿਨੇ ਕੁਝ ਨੇ, ਦੁਪਹਿਰੇ ਕੁਝ ਨੇ, ਰਾਤ ਨੂੰ ਕੁਝ ਨੇ, ਸਵੇਰੇ ਕੁਝ ਨੇ। ਇਹਨਾਂ ਤੇ ਜ਼ਿਆਦਾ ਸੀਰੀਅਸਲੀ।